ਹੈਲੋ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਹ ਵਾ ਸਾਡਾ ਕੱਦੂ ਰਾਮ। ਹਜੇ ਬਿਮਾਰ ਚੱਲ ਰਹੀ, ਬਿਮਾਰ ਕਰਕੇ ਖਾਂਸੀ ਖੂੰਸੀ ਹੋਈ ਪਈ ਆ। ਪਰ ਇਹ ਹੈ ਕਿ ਕੱਪੜੇ ਕੁਪੜੇ ਵੀ ਨਹੀਂ ਧੋਂਦੀ ਤੇ ਕਹਿੰਦੀ ਮੈਨੂੰ ਫਰੂਟ ਲਿਆ ਕੇ ਦਿਓ ਖਾਣ ਨੂੰ।
ਲਿਆ ਕੇ ਦੇਣਾ, ਨਹੀਂ ਤਾਂ ਖਾਊਂਗੀ ਫਰੂਟ।
ਹੁਣ ਕਹਿੰਦੀ ਮੈਨੂੰ ਫਰੂਟ ਲਿਆ ਕੇ ਦਿਓ ਖਾਣ ਨੂੰ। ਤੇ ਅੱਜ ਕੀ ਬਣਾਏਗਾ? ਅੱਜ ਕੀ ਬਣਾਏਗਾ?
आज?
ਹਾਂ।
दाल बनाऊंगी।
ਕਿਹੜੀ ਦਾਲ?
मूंगी मसरी।
ਇਹ ਬਸ ਸਾਰੀ ਦਿਹਾੜੀ ਇਹਨੇ ਕਦੀ ਮੂੰਗੀ ਮਸਰੀ, ਕਦੀ ਕੁਛ, ਮਤਲਬ ਕਿ ਕੋਈ ਇਹ ਹੈ ਨਹੀਂ ਕਿ ਮੇਰੀ ਮਨਪਸੰਦ ਦੀ ਵੀ ਕੋਈ ਚੀਜ਼ ਬਣਾ ਦੇ, ਕੋਈ ਮੇਰੀ ਮਨਪਸੰਦ ਦੀ ਚੀਜ਼ ਬਣਾ ਦੇ।
ਤੁਸੀਂ ਲਿਆ ਕੇ ਦਿਓ, ਮੈਂ ਬਣਾ ਦਾਂਗੀ। ਲਿਆ ਕੇ ਦਿੰਦੇ ਹੋ ਕੁਛ?
ਤੇ ਸਬਜ਼ੀ ਵਾਲੇ 50 ਆਉਂਦੇ ਨੇ ਉਰੇ।
ਸਬਜ਼ੀ ਵਾਲੇ 50 ਆਉਂਦੇ ਨੇ, ਤੁਸੀਂ ਪਹਿਲਾਂ ਮੈਨੂੰ ਫਰੂਟ ਲਿਆ ਕੇ ਦਿਓ।
ਇਹਨੂੰ ਤੋਂ ਪਹਿਲਾਂ ਫਰੂਟ ਲਿਆ ਕੇ ਦਿਓ, ਉਸ ਤੋਂ ਬਾਅਦ ਦੇਖੋ ਕਿ ਕੁਛ ਬਣਾ ਕੇ ਦਊਗੀ ਤੇ ਤਾਂ ਅਸੀਂ ਖਾਵਾਂਗੇ।
ਫਰੂਟ ਲਿਆ ਕੇ ਦਿਓ, ਮੈਂ ਠੀਕ ਹੋਊਂਗੀ ਤੇ ਮੈਂ ਬਣਾਉਂਗੀ।
ਤੇ ਗਾਇਜ਼, ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੀ ਵੀਡੀਓ ਨੂੰ ਸਪੋਰਟ ਕਰੋ। ਤੇ ਅਸੀਂ ਡੇਲੀ ਵਲੌਗਸ, ਫਿਰ ਹੋਰ ਵੱਡੇ ਵੀਡੀਓ ਬਣਾਇਆ ਕਰਾਂਗੇ, ਲੌਂਗ ਵਲੌਗ ਬਣਾਇਆ ਕਰਾਂਗੇ। ਤੇ ਪਰ ਇਹ ਹੈ ਕਿ ਸਾਡੀ ਵੀਡੀਓ ਨੂੰ ਦੇਖਦੇ ਜ਼ਰੂਰ ਨੇ, ਕਮੈਂਟ ਵੀ ਜ਼ਰੂਰ ਕਰਦੇ ਆ, ਬਟ ਇਹ ਸਬਸਕ੍ਰਾਈਬ ਨਹੀਂ ਕਰਦੇ। ਤੇ ਇਸ ਲਈ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ। ਲਾਈਕ ਔਰ ਕਮੈਂਟ ਵੀ ਦੱਬ ਕੇ किया करो।
ਹੁਣ ਮੈਂ ਬੋਲ ਤਾਂ ਦਿੱਤਾ, ਦੱਬ ਕੇ ਕਿਹਾ ਕਰੋ, ਦੱਬ ਕੇ ਹੁਣ ਕਿੱਥੋਂ ਕਰਨਗੇ ਉਹ? ਚਲੋ ਠੀਕ ਹੈ ਫਰੈਂਡਸ, ਬਾਏ ਬਾਏ।